ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ, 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 ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ ਜੀ। ਮੈਂ ਕੌਸ਼ਲ ਕੁਮਾਰ ਸ਼ਰਮਾ, ਸ਼ਿਵ ਸੈਨਾ ਹਿੰਦੂ ਟਕਸਾਲੀ ਤੋਂ ਰਾਸ਼ਟਰੀ ਸੰਯੋਜਕ ਤੇ ਪੰਜਾਬ ਪ੍ਰਧਾਨ। ਅੱਜ ਅਸੀਂ ਜ਼ਿਲ੍ਹਾ ਪੱਧਰ ਤੇ ਨਿਯੁਕਤੀਆਂ ਕੀਤੀਆਂ, ਜਿਹਦੇ ਵਿੱਚ ਚੇਤਨ ਲੁਥਰਾ ਜੀ ਨੂੰ ਅਸੀਂ ਜ਼ਿਲ੍ਹਾ ਚੇਅਰਮੈਨ ਲਗਾਇਆ, ਜ਼ਿਲ੍ਹਾ ਸੈਕਟਰੀ, ਨਿਪੁੰਨ ਜੀ ਨੂੰ ਵਾਰਡ ਨੰਬਰ 54 ਦਾ ਪ੍ਰਧਾਨ, ਰਣਜੀਤ ਜੀ ਨੂੰ ਯੂਥ ਦਾ ਜਨਰਲ ਸੈਕਟਰੀ ਲਗਾਇਆ। ਅਸੀਂ ਇਹਨਾਂ ਕੋਲ ਉਮੀਦ ਕਰਦੇ ਹਾਂ ਕਿ ਸ਼ਿਵ ਸੈਨਾ ਹਿੰਦੂ ਟਕਸਾਲੀ 'ਚ ਤਨੋ ਮਨੋ ਤਨ ਮਨ ਨਾਲ ਕੰਮ ਕਰਨ ਤੇ ਆਪਣੀ ਪਾਰਟੀ ਨੂੰ ਅੱਗੇ ਵਧਾਉਣਗੇ। ਇੱਕ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ, ਜਿਹੜੇ ਇਹ ਖਾਲਿਸਤਾਨੀ ਵਿਰੋਧ ਕਰ ਰਹੇ ਆ ਬਾਰ-ਬਾਰ, ਬਟਾਲੇ ਵਿੱਚ ਕੱਲ੍ਹ ਇਹਨਾਂ ਨੇ ਲਿਖਿਆ ਖਾਲਿਸਤਾਨ ਜਿੰਦਾਬਾਦ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪ੍ਰਸ਼ਾਸਨ ਨੇ ਉਹਨਾਂ ਨੂੰ ਫੜਿਆ, ਉਹਨੂੰ ਫੜ ਕੇ ਬਰਾਮਦ ਕਰਨਾ ਚਾਹੁੰਦੇ ਵੀ ਕਿਹਨੇ ਭੇਜਿਆ, ਕਿਹਨੇ ਨਹੀਂ, ਪਰ ਅਜੇ ਤੱਕ ਉਹਨਾਂ ਨੇ ਬਕਿਆ ਕੁਛ ਨਹੀਂ। ਇਹ ਜਿਹੜੇ ਹੌਸਲੇ ਵੱਧਦੇ ਪਏ ਆ, ਇਹ ਉਹਨਾਂ ਦੇ ਤਾਂ ਵੱਧਦੇ ਪਏ ਕਿ ਸਜ਼ਾ ਕੁਛ ਨਹੀਂ ਹੋ ਰਹੀ। ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲੇ ਕਿ ਦੁਬਾਰਾ ਇਹੋ ਜਿਹੇ ਕੋਈ ਕਦਮ ਨਾ ਚੁੱਕ ਸਕੇ।
ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਚੇਤਨ ਲੂਥਰਾ। ਅੱਜ ਮੈਂ ਸ਼ਿਵ ਸੈਨਾ ਹਿੰਦੂ ਟਕਸਾਲੀ ਦੇ ਵਿੱਚ ਸ਼ਾਮਲ ਹੋਇਆ ਤੇ ਜੋ ਮੈਨੂੰ ਸੇਵਾ ਦਿੱਤੀ ਗਈ ਹੈ, ਉਹਨੂੰ ਤਨ ਮਨ ਨਾਲ ਮੈਂ ਪੂਰੀ ਕਰਾਂਗਾ। ਤੇ ਬਾਕੀ ਅੱਗੇ ਮੈਂ ਤੇ ਇਹ ਚਾਹੁੰਦਾ ਕਿ ਸਾਰੇ ਜਿੰਨੇ ਵੀ ਅਸੀਂ ਹੈਗੇ ਆ, ਭਾਵੇਂ ਉਹ ਹਿੰਦੂ ਹੈ, ਭਾਵੇਂ ਉਹ ਸਿੱਖ ਹੈ, ਸਾਰੇ ਇਕੱਠੇ ਰਹਿਣ। ਇਹ ਨਹੀਂ ਹੋਵੇ ਕਿ ਕਿਸੇ ਦੇ ਵਿੱਚ ਵੈਰ ਹੋਵੇ। ਹਰ ਕਿਸੇ ਨੂੰ ਪਿਆਰ ਕਰਨਾ ਚਾਹੀਦਾ ਤੇ ਆਪਣਾ ਇੱਕੋ ਮਕਸਦ ਹੈ, live together and don't divide anyone.
ਜੈ ਸ਼੍ਰੀ ਰਾਮ। ਮੇਰਾ ਨਾਮ ਰਣਜੀਤ ਸਿੰਘ ਹੈ। ਮੈਂ ਕੌਸ਼ਲ ਸ਼ਰਮਾ ਦੀ ਪਾਰਟੀ ਸ਼ਿਵ ਸੈਨਾ ਹਿੰਦੂ ਟਕਸਾਲੀ ਦੇ ਨਾਲ ਅੱਜ ਜੁਆਇਨ ਕੀਤਾ ਹੈ। ਮੈਨੂੰ ਇਹਨਾਂ ਨੇ ਡਿਸਟ੍ਰਿਕਟ ਯੂਥ ਸੈਕਟਰੀ ਦੇ ਨਾਲ ਵਿੱਚ ਸ਼ਾਮਲ ਕੀਤਾ ਤੇ ਮੈਂ ਤਨ ਮਨ ਦੇ ਨਾਲ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਜਿੱਥੇ ਮੈਨੂੰ ਡਿਊਟੀ ਲਾਉਣਗੇ, ਮੈਂ ਉੱਥੇ ਨਾਲ ਖੜਾ ਰਵਾਂਗਾ।
ਜੈ ਸ਼੍ਰੀ ਰਾਮ ਜੀ। ਮੈਂ ਵਿਵੇਕ ਅਰੋੜਾ, ਜਨਰਲ ਸੈਕਟਰੀ ਪੰਜਾਬ ਸ਼ਿਵ ਸੈਨਾ ਹਿੰਦੂ ਟਕਸਾਲੀ। ਅੱਜ ਸਾਡੇ ਦਫ਼ਤਰ ਵਿਖੇ ਕੁਝ ਜ਼ਿਲ੍ਹਾ ਪੱਧਰ ਦੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਵੈ, ਜਿਹਦੇ 'ਚ ਚੇਤਨ ਲੁਥਰਾ ਜੀ ਨੂੰ ਯੂਥ ਦਾ ਚੇਅਰਮੈਨ, ਆਪਣਾ ਅਕਸ਼ੇ ਜੀ ਨੂੰ ਯੂਥ ਦਾ ਸੈਕਟਰੀ, ਰਣਜੀਤ ਸਿੰਘ ਜੀ ਨੂੰ ਯੂਥ ਦਾ ਸੈਕਟਰੀ ਔਰ ਆਪਣਾ ਨਿਪੁੰਨ ਅਰੋੜਾ ਜੀ ਨੂੰ ਵਾਰਡ ਨੰਬਰ 54 ਦਾ ਪ੍ਰਧਾਨ ਲਗਾਇਆ ਗਿਆ ਹੈ। ਮੈਂ ਆਸ ਕਰਦਾ ਕਿ ਇਹ ਛੋਟੇ ਵੀਰ ਪਾਰਟੀ ਨੂੰ ਅੱਗੇ ਲਿਜਾਣ ਦੀ ਪੁਰਜ਼ੋਰ ਕੋਸ਼ਿਸ਼ ਕਰਨਗੇ ਤੇ ਤਨ ਮਨ ਨਾਲ ਪਾਰਟੀ ਦਾ ਕੰਮ ਕਰਨਗੇ। ਜਿਸ ਤਰ੍ਹਾਂ ਮੇਰੇ ਛੋਟੇ ਵੀਰ ਨੇ ਕਿਹਾ ਵੀ ਅਸੀਂ ਸਭ ਕਮਿਊਨਿਟੀਆਂ ਨੂੰ ਨਾਲ ਲੈ ਕੇ ਚੱਲਣਾ ਹੈ ਔਰ ਅਸੀਂ ਵੀ ਇਹੋ ਗੱਲ ਕਹਿੰਦੇ ਹਾਂ ਵੀ ਕਮਿਊਨਿਟੀ ਕੋਈ ਵੱਖਰੀ ਨਹੀਂ ਹੈ। ਅਸੀਂ ਪੋਲੀਟੀਕਲ ਮੁੱਦਿਆਂ 'ਚ ਨਾ ਆਈਏ, ਆਪਣੇ ਧਰਮ ਦੇ ਕੰਮ ਕਰੀਏ, ਧਰਮ ਦੇ ਕੰਮ ਦੇ ਉੱਤੇ ਆਪਣੇ ਸਮਾਜ ਦੇ ਕੰਮ ਕਰੀਏ, ਸਮਾਜਿਕ ਕੰਮ ਜੋ ਬੁਰਾਈਆਂ ਨੇ ਉਹਨਾਂ ਨੂੰ ਖਤਮ ਕਰੀਏ। ਨਸ਼ਾ ਹੋ ਗਿਆ, ਹੋਰ ਬੜੇ ਬੁਰਾਈਆਂ ਨੇ ਜਿਹੜੇ ਸਮਾਜ ਦੇ ਵਿੱਚ ਨੇ, ਜਿਸ ਨੂੰ ਖਤਮ ਕਰਨ ਵਾਸਤੇ ਸਾਡੇ ਕੌਸ਼ਲ ਸ਼ਰਮਾ ਜੀ ਨੇ ਬੜੀ ਦੇਰ ਦੀ ਇਹ ਮੁਹਿੰਮ ਚਲਾਈ ਹੋਈ ਹੈ ਨਸ਼ਾ ਛੁਡਾਉਣ ਦੀ। ਔਰ ਅੱਜ ਯੂਥ ਦੇ ਵਿੱਚ ਮੁੰਡੇ ਆ ਰਹੇ ਨੇ, ਉਹਨਾਂ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਆ ਰਹੇ ਨੇ ਔਰ ਮੈਂ ਇਹਨਾਂ ਦਾ ਤਹਿ ਦਿਲੇ ਤੋਂ ਸਵਾਗਤ ਕਰਦਾ ਹਾਂ।